ਸਹਿਣੀ ਸਾਹਿਬ ਜੀ ਪਹਿਲਾ ਦਾ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਧੈ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਸਾਡੇ ਸੱਦੇ ਦੇ ਉੱਤੇ ਜਿਹੜਾ ਸਾਡੀਆਂ ਤੋਂ ਦਿਲ ਦੀਆਂ ਭਾਵਨਾਵਾਂ ਜਿਹੜੀਆਂ ਸਾਡੀਆਂ ਕੋ ਜਨਰਲ ਦੀਆਂ ਪ੍ਰੋਬਲਮਸ ਹੈਗੀਆਂ ਉਹਨਾਂ ਨੂੰ ਸੁਣਨੇ ਦੇ ਲਈ ਇੱਥੇ ਪਹੁੰਚੇ ਹੋ ਇੱਕ ਅੱਜ ਜਿਹੜਾ ਪ੍ਰੈਸ ਕਾਨਫਰੰਸ ਕੰਡਾ ਸਾਡਾ ਜਿਹੜਾ ਮੇਨ ਮੁੱਦਾ ਸੀਗਾ ਉਹ ਇਹ ਸੇ ਕਿ ਲੰਬੇ ਸਮੇਂ ਤੋਂ ਅਸੀਂ ਇੱਕ ਡਿਮਾਂਡ ਕਰਦੇ ਆ ਰਹੇ ਆ। ਇਹ ਸਾਰੇ ਹੀ ਵਰਗਾਂ ਦਾ ਤਕਰੀਬਨ ਮੁਲਾਜ਼ਮ ਜਥੇਬੰਦੀਆਂ ਦੇ 28 ਦੇ ਤਰੀਬ ਕਾਰਪੋਰੇਸ਼ਨਾਂ ਤੇ ਬੋਰਡਾਂ ਦੇ ਜਿਹੜੇ ਚੇਅਰਮੈਨ ਲਗਾਏ ਹੋਏ। ਉਹਦੇ ਵਿੱਚ ਚਾਹੇ ਐਸਿਊ ਕਮਿਸ਼ਨ ਹੋਵੇ, ਚਾਹੇ ਚਾਈਲਡ ਕਮਿਸ਼ਨ ਦੀ ਗੱਲ ਕਰ ਲਓ, ਵੂਮਨ ਕਮਿਸ਼ਨ ਦੀ ਗੱਲ ਕਰ ਲਓ, ਲੇਬਰ ਕਮਿਸ਼ਨ ਦੀ ਗੱਲ ਕਰ ਲਓ, ਰਾਮਗੜੀਆ ਫੈਡਰੇਸ਼ਨ ਦੀ ਗੱਲ ਕਰੋ, ਐਨ ਵੀ ਕਿਸੇ ਦੀ ਵੀ। ਲੇਕਿਨ ਜਨਰਲ ਕਮਿਸ਼ਨ ਲੌਂਗ ਵਾਰੀ ਸਰਕਾਰਾਂ ਨੂੰ ਕੀ ਪ੍ਰੋਬਲਮ ਆਉਂਦੀ ਆ ਸਾਨੂੰ ਅਜੇ ਤੱਕ ਇਹਦੀ ਸਮਝ ਨਹੀਂ ਆਈ ਅਸੀਂ ਧੰਨਵਾਦ ਕਰਦੇ ਆ ਕਿ ਪਿਛਲੀ ਸਰਕਾਰ ਦੇ ਕਾਰਜਕਾਲ ਦੌਰਾਨ ਚੰਨੀ ਸਰਕਾਰ ਨੇ ਜਿਹੜਾ ਸਾਡਾ ਕਮਿਸ਼ਨ ਨਿਯੁਕਤ ਕਰਕੇ ਉਹਦੇ ਚੇਅਰਮੈਨ ਡਾਕਟਰ ਨਵਜੋਤ ਸਿੰਘ ਗਾਇਆ ਜਲੰਧਰ ਤੋਂ ਲਾਏ ਤੇ ਉਹਨਾਂ ਦੇ ਨਾਲ ਇੱਕ ਅੰਮ੍ਰਿਤਸਰ ਤੋਂ ਤੇ ਇੱਕ ਲੁਧਿਆਣਾ ਤੋਂ ਮੈਂਬਰ ਵੀ ਲਾਏ ਜਿਹੜੇ ਤੇ ਮੈਂਬਰ ਅੱਜ ਵੀ ਮੌਜੂਦ ਨੇ ਲੇਕਿਨ ਦਾਈਆ ਸਾਹਿਬ ਨੇ ਨਕੋਦੋ ਤੋਂ ਇਲੈਕਸ਼ਨ ਲੜਨ ਕਰਕੇ ਉਹ ਜਿਹੜਾ ਚੇਅਰਮੈਨ ਦਾ ਅਹੁਦਾ ਸੀ ਉਹ ਖਾਲੀ ਹੋ ਗਿਆ ਅਸੀਂ ਫੇਰ ਸਰਕਾਰੀ ਦਰਬਾਰੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੋਂ ਲੈ ਕੇ ਐਮਐਲਏ ਸਹਿਬਾਨ ਮੰਤਰੀ ਸਹਿਬਾਨ ਮੁੱਖ ਮੰਤਰੀ ਸਹਿਬਾਨ ਨੂੰ ਜਿਹੜਾ ਇਹ ਮੰਗ ਪੱਤਰ ਦੇ ਚੁੱਕਿਆ ਕਿ ਸਾਡਾ ਚੇਅਰਮੈਨ ਨਿਯੁਕਤ ਕੀਤਾ ਜਾਵੇ ਪਰ ਦੁੱਖ ਦੀ ਗੱਲ ਕਿ ਪਿਛਲੇ ਸਮੇਂ ਇੱਕ ਮਹੀਨਾ ਦੋ ਮਹੀਨੇ ਹੋਏ ਨੇ तकरीबन ਇਹਨਾਂ ਨੇ 28 ਬੋਰਡਾਂ ਤੇ ਕਾਰਪੋਰੇਸ਼ਨਾਂ ਦੇ ਜਿਹੜੇ ਚੇਅਰਮੈਨ ਲਗਾਏ ਪਰ ਜਨਰਲ ਦਾ ਜਿਹੜਾ ਕਮਿਸ਼ਨ ਆ ਅੱਜ ਵੀ ਇਹਨਾਂ ਨੇ ਨਹੀਂ ਲਗਾਇਆ ਉਹਦਾ ਤਾਰੀਖ ਹੈ ਕਿ ਸਾਨੂੰ ਜਦੋਂ ਵੀ ਇੱਥੇ ਆਪਣੇ ਸਮਾਜਿਕ ਭਾਈਚਾਰੇ ਦੇ ਦੌਰਾਨ ਆਮੇ ਕਿ ਸਾਡਾ ਇਹ ਜਿਹੜਾ ਪੰਜਾਬ ਦਾ ਸੂਬਾ ਗੁਰੂਆਂ ਪੀਰਾਂ ਦਾ ਸਾਂਝਾ ਜਿਹੜਾ ਸਾਡਾ ਸੂਬਾ ਆ ਸਾਡੇ ਜਿਹੜੇ ਖੁਸ਼ੀਆਂ ਕਮੀਆਂ ਸਾਡੀਆਂ ਸਾਂਝੀਆਂ ਆ ਸਾਡੇ ਜਿਹੜੇ ਤਿਹਾਰ ਸਾਂਝੇ ਆ ਸਾਡੇ ਜਿਹੜੇ ਦੁੱਖ ਸੁੱਖ ਸਾਂਝੇ ਆ ਲੇਕਿਨ ਫੇਰ ਵੀ ਕੁਝ ਜਿਹੜੀਆਂ ਸਿਆਸੀ ਤਾਕਤਾਂ ਸਮਾਜ ਨੂੰ ਵੰਡਣ ਤੋਂ ਉਹ ਗਰੇਜ਼ ਨਹੀਂ ਕਰਦੀਆਂ ਕਈ ਵਾਰ ਸਾਡੇ ਉੱਤੇ ਇਹੋ ਜਿਹੇ ਜਾਤੀਵਾਦ ਗੱਲਾਂ ਲਾ ਕੇ ਸਾਨੂੰ ਜਿਹੜਾ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਲੇਕਿਨ ਇਹੀ ਕਾਰਨ ਹੈ ਕਿ ਅਗਰ ਉਹ ਆਪਣੇ ਕਮਿਸ਼ਨ ਦੇ ਕੋਲ ਜਾ ਕੇ ਕੋਈ ਰੌਲਾ ਪਾਉਂਦੇ ਆ ਕੋਈ ਦੁੱਖ ਸੁਣਾਉਂਦੇ ਆ ਤਾਂ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਆਪਣੇ ਕਮਿਸ਼ਨ ਦੇ ਕੋਲ ਬਹਿ ਕੇ ਕੋਈ ਟੇਬਲ ਟॉक ਕਰੀਏ ਜਾ ਆਪਣੀ ਜਿਹੜੀ ਦੁੱਖ ਤਕਲੀਫ ਆ ਉਹਨੂੰ ਅਸੀਂ ਸਾਂਝਾ ਕਰ ਸਕੀਏ ਲੇਕਿਨ ਸਾਡੇ ਅੱਜ ਤੱਕ ਇਹ ਕਿਸੇ ਨੇ ਡਿਮਾਂਡ ਜਿਹੜੀ ਹੁਣ ਪੂਰੀ ਨਹੀਂ ਕੀਤੀ ਬਾਰ ਬਾਰ ਮੀਟਿੰਗਾਂ ਦਾ ਟਾਈਮ ਦੇ ਕੇ ਮੁੱਖ ਮੰਤਰੀ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਵਿਧਾਨ ਸਭਾ ਦੀ ਕਮੇਟੀ ਆ ਉਹਨਾਂ ਨੇ ਟਾਈਮ ਦੇ ਕੇ ਸਾਨੂੰ ਜਿਹੜਾ ਉੱਥੇ ਲਾਰੇ ਲਾਏ ਮਿਲੇ ਨਹੀਂ ਹੁਣ ਨਾਲ ਸਾਡੀ ਇੱਕ ਦੂਸਰੀ ਡਿਮਾਂਡ ਸੀ ਕਿ ਲੰਮੇ ਸਮੇਂ ਤੋਂ ਜਿਹੜੇ ਹਲਕੇ ਰਿਜ਼ਰਵ ਚੱਲੇ ਆ ਰਹੇ ਨੇ ਚਾਹੇ ਉਹ ਲੋਕ ਸਭਾ ਦੇ ਨੇ ਤੇ ਚਾਹੇ ਉਹ ਵਿਧਾਨ ਸਭਾ ਦੇ ਨੇ ਅਸੀਂ ਕਹਿੰਨੇ ਆ ਵੀ ਉਹ ਰੋਟੇਸ਼ਨ ਬਾਈ ਹੋਣੀ ਚਾਹੀਦੀ ਆ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੇ ਦਾਖਲੇ ਆ ਉਹ ਮੈਰਿਟ ਦੇ ਆਧਾਰ ਤੇ ਕੀਤੇ ਜਾਣੇ ਚਾਹੀਦੇ ਆ ਉੱਥੇ ਜਿਹੜਾ ਕਿਸੇ ਦੇ ਨਾਲ ਵੇਤ ਕਰਾਨੇ ਕੀਤਾ ਜਾ ਸਕਦਾ ਤੇ ਆਰਥਿਕ ਪੱਖ ਤੋਂ ਕਮਜ਼ੋਰ ਰਾਖਵਾਕਰ ਜਿਹੜਾ ਆਰਥਿਕ ਪੱਖ ਤੋਂ ਕਮਜ਼ੋਰ ਹਰ ਵਰਗ ਨੂੰ ਮਿਲਣਾ ਚਾਹੀਦਾ ਗਰੀਬ ਦੀ ਕੋਈ ਜਾਤ ਨਹੀਂ ਹੁੰਦੀ ਗਰੀਬ ਨੂੰ ਕੋਈ ਨਹੀਂ ਪੁੱਛਦਾ ਗਰੀਬ ਉਹ ਚਾਹੇ ਐਸੇ ਦਾ ਹੋਵੇ ਚਾਹੇ ਬੀਸੀ ਦਾ ਹੋਵੇ ਚਾਹੇ ਜਰਨਲ ਦਾ ਹੋਵੇ ਉਹਨੂੰ ਕੋਈ ਨਹੀਂ ਪੁੱਛਦਾ ਤੇ ਲੇਕਿਨ ਜਿਹੜਾ ਕ੍ਰੀਮੀ ਲੇਅਰ ਆ ਇੱਥੇ ਡੀਸੀ ਦਾ ਪੁੱਤ ਡੀਸੀ ਤੇ ਮੰਤਰੀ ਦਾ ਪੁੱਤ ਮੰਤਰੀ ਜਿਹੜਾ ਉਹ ਬਣ ਰਿਹਾ ਉਹ ਚੰਦ ਤੋਂ ਲੋਕ ਹੈ ਜਿਹੜੇ ਵਾਰ-ਵਾਰ ਇਹ ਦਾ ਜਿਹੜਾ ਲਾਭ ਲੈ ਰਹੇ ਹੈ ਲੇਕਿਨ ਗਰੀਬ ਜਿਹੜਾ ਗਰੀਬ ਹੋ ਰਿਹਾ ਅਮੀਰ ਜਿਹੜਾ ਅਮੀਰ ਹੋ ਰਿਹਾ ਇਹਨਾਂ ਗੱਲਾਂ ਕਰਕੇ ਜਿਹੜਾ ਅਸੀਂ ਅੱਜ ਤੁਹਾਨੂੰ ਇੱਥੇ ਇਹ ਮੌਕਾ ਦਿੱਤਾ ਜੀ ਸਾਡੀ ਕੀ ਲੱਗਦਾ ਹੈ ਲਗਾਤਾਰ ਤੁਸੀਂ ਮੰਗ ਕਰਦੇ ਹੋ ਪਿਛਲੀ ਸਰਕਾਰ ਤੋਂ ਲੈ ਕੇ ਹੁਣ ਨਵੀਂ ਸਰਕਾਰ ਬਣਨ ਨੂੰ 2 ਸਾਲੁੱਤੇ ਹੋ ਗਏ ਨੇ ਕੀ ਗੱਲ ਕੀ ਕੰਮ ਹੀ ਸਰਕਾਰ ਜਿਹੜਾ ਇਹ ਮੰਗ ਨੂੰ ਮੰਨ ਨਹੀਂ ਲਿਆ ਜੀ ਮੈਨੂੰ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਜਾਂ ਤਾਂ ਇਹ ਸਾਡੀ ਕੋਈ ਜਨਰਲ ਦੀ ਜਿਹੜੀ ਵੋਟ ਹੈ ਉਹਨੂੰ ਵੋਟ ਨਹੀਂ ਸਮਝਦੇ ਖਾਸ ਕਰਕੇ ਜਿਹੜੇ ਰਿਜ਼ਰਵ ਦੇ ਏਰੀਏ ਨੇ ਉੱਥੇ ਜਿਹੜਾ ਜਨਰਲ ਵਰਗ ਜਿਹੜਾ ਬੈਠਾ ਹੈ ਤੇ ਅਸੀਂ ਤਾਂ ਕਿਸੇ ਨੂੰ ਵੀ ਪਾਲੀਏ ਅਗਲਾ ਵੋਟਾਂ ਤੋਂ ਬਾਅਦ ਇਹ ਕਹਿੰਦਾ ਵੀ ਇਹ ਜਨਰਲ ਵਰਗ ਦੀ ਮਜਬੂਰੀ ਸੀ ਹੋ ਰਹੀਆਂ ਨੇ ਵੋਟਾਂ ਪਾਉਣੀਆਂ ਕਿਹਨੂੰ ਨਾ ਅਸੀਂ ਇੱਥੋਂ ਐਮਪੀ ਬਣਨਾ ਨਾ ਅਸੀਂ ਇੱਥੋਂ ਐਮਐਲਏ ਬਣਨਾ ਲੇਕਿਨ ਅਸੀਂ ਮੁਖਤ ਦੇ ਜਿਹੜੇ ਇਹਨਾਂ ਦੀ ਨੌਕਰਚਾਰੀ ਕਰਦੇ ਆ ਸਾਨੂੰ ਇਹ ਸ਼ਾਬਾਸ਼ ਵੀ ਨਹੀਂ ਦਿੰਦੇ ਸਾਨੂੰ ਗੱਲ ਨਾਲ ਵੀ ਨਹੀਂ ਲਾਉਂਦੇ ਸੋ ਇਹੇ ਕਾਰਨ ਹੈ ਕਿ ਇਹ ਜਨਰਲ ਵਰਗ ਦੇ ਨਾਲ ਜਿਹੜਾ ਇਹ ਧੋਖਾ ਹੋ ਰਿਹਾ ਇਸ ਤਰ੍ਹਾਂ ਜਿਹੜੀ ਹੁਣ 2024 ਚੋਣਾਂ ਚੱਲ ਰਹੀਆਂ ਆ ਕੀ ਤੁਸੀਂ ਬਾਈਕਰ ਵੀ ਜਨਰਲ ਕੈਟਾਗਰੀ ਕਰੇਗੇ ਕੋਈ ਇਦਾਂ ਦਾ ਕੁਝ ਨਹੀਂ ਬਾਈਕਾਟ ਨਹੀਂ ਕਰਾਂਗੇ ਸਾਡੇ ਕੋਲ ਤਾਂ ਇੱਕੋ ਹੀ ਹਥਿਆਰ ਹੈ ਜੀ ਇਹ ਸਾਡਾ ਇੱਕ ਵੋਟ ਜਿਹਦੇ ਨਾਲ ਅਸੀਂ ਕੋਹ ਹੱਕ ਸੱਚ ਦੀ ਲੜਾਈ ਲੜ ਸਕਦੇ ਆ ਸੋ ਅਸੀਂ ਇਹ ਜਿਹੜਾ ਹੁਣ ਪ੍ਰੋਗਰਾਮ ਕੀਤਾ ਵੀ ਜ਼ਿਲ੍ਹਾ ਵਾਰ ਜਿਹੜੀਆਂ ਇਹ ਕਾਨਫਰੰਸਾਂ ਕਰਕੇ ਆਪਣੇ ਜਨਰਲ ਭਾਈਚਾਰੇ ਨੂੰ ਇਹ ਜਿਹੜੀਆਂ ਡਿਮਾਂਡਸ ਹੈਗੀਆਂ ਜਾਂ ਜਿਹੜੀਆਂ ਸਾਨੂੰ ਪ੍ਰੋਬਲਮਾਂ ਆਉਂਦੀਆਂ ਉਹ ਅਸੀਂ ਸਰਕਾਰਾਂ ਦੇ ਧਿਆਨ 'ਚ ਵੀ ਲਿਆਉਣੇ ਆ ਤੇ ਜਨਰਲ ਵਰਗ ਨੂੰ ਵੀ ਦੱਸਣਾ ਚਾਹੁੰਦੇ ਬਿ ਜਿਹੜਾ ਕੋਈ ਐਮਐਲਏ ਜਾਂ ਮੰਤਰੀ ਤੁਹਾਡੇ ਕੋਲ ਆਉਂਦਾ ਅਸੀਂ ਉਹਨੂੰ ਇੱਕ ਕੁਐਸਚਨ ਕਰਾਂਗੇ ਕਿ ਸਾਡਾ ਜਨਰਲ ਵਰਗ ਦਾ ਜਿਹੜਾ ਕਮਿਸ਼ਨ ਲਾਉਣ ਦੇ ਵਿੱਚ ਤੁਹਾਨੂੰ ਇਹ ਕੀ ਪ੍ਰੋਬਲਮ ਹੈ ਤੇ ਇਹਦੇ ਲਈ ਜਿਹੜੇ ਕੋ ਜੋਗ ਨਮਾਇंदे ਜਾਂ ਕੋਈ ਜਿਹੜਾ ਬੰਦਾ ਸਾਡੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਊਗਾ ਉਹਦੇ ਲਈ ਸਪੋਰਟ ਕਰਾਂਗੇ ਸੋ ਮੈਂ ਗੜਾਂਗ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਕੋ ਮੁਲਾਜ਼ਮ ਜੱਥੇਬੰਦੀਆਂ ਦੀ ਜਾਂ ਦੂਸਰੀ ਜਿਹੜੀ ਬੇਨਤੀ ਆ ਨਾਲ ਤੁਮਨ ਸਾਹਿਬ ਵੀ ਬੈਠਿਆ ਉਹ ਵੀ ਤੁਹਾਨੂੰ ਦੱਸਾਂਗੇ ਤੇ ਮੈਂ ਜਸਵੀਰ ਸਿੰਘ ਗੜਾਂਗ ਜਿਹੜੇ ਅਸੀਂ ਹੁਣੇ-ਹੁਣੇ ਪਿਛਲੇ ਦਿਨੀ ਜਨਰਲ ਕੈਟਾਗਰੀ ਦਾ ਰਾਜਨੀਤਿਕ ਬਿੰਗਾ ਜਿਹੜਾ ਉਹਦਾ ਗਠਨ ਕੀਤਾ ਉਹਦਾ ਮੈਂ ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਕਿ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਜਨਰਲ ਵਰਗ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਲੈ ਕੇ ਚੱਲ ਰਹੇ ਹਾਂ ਸਾਡਾ ਮੇਨ ਮਾਟੋ ਹੈਗਾ ਮਾਨਸਕੀ ਜਾਤ ਸਭਾ ਇੱਕ ਹੈ ਪਹਿਚਾਣ ਉਹ ਅਸੀਂ ਜਾਤ ਪਾਤ ਤੋਂ ਕਾਫੀ ਉੱਪਰ ਉੱਠ ਕੇ ਇਹ ਗੱਲ ਕਰਦੇ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਸਮੱਸਿਆਵਾਂ ਆਈਆਂ ਉਹਦੇ 'ਚ ਇਹ ਹੈਗਾ ਵੀ ਜਿਹੜਾ ਕ੍ਰੀਮੀ ਲੇਅਰ ਅਨੁਸੂਚਿਤ ਜਾਤੀ ਦੇ ਵਿੱਚ ਕ੍ਰੀਮੀ ਲੇਅਰ ਦੀ ਕੋਈ ਹੱਦ ਹੀ ਨਿਸ਼ਚਿਤ ਨਹੀਂ ਕੀਤੀ ਕਿ ਸਭ ਤੋਂ ਵੱਡੀ ਸਮੱਸਿਆ ਹੈ ਜੋਵੇਂ BC ਕੈਟਾਗਰੀ ਦੇ ਵਿੱਚ 8 ਲੱਖ ਦੀ ਜਿਹੜੀ ਸ਼ਰਤ ਹੈ ਉਹ ਲਾਈ ਗਈ ਹੈ ਤੇ AC ਕੈਟਾਗਰੀ ਦੇ ਵਿੱਚ ਨਹੀਂ ਹੈ ਜਦ ਕਿ ਸੁਪਰੀਮ ਕੋਰਟ ਦਾ ਮਨਾਗਰਾਦ ਦਾ ਜਿਹੜਾ ਫੈਸਲਾ ਆਇਆ ਹੋਇਆ ਉਹਦੇ ਵਿੱਚ ਸਪੈਸ਼ਲ ਉਹਦੇ ਵਿੱਚ ਕਰੀਮੀ ਲੇਅਰ ਦੀ ਗੱਲ ਕੀਤੀ ਗਈ ਹੈ ਪਰ ਫਿਰ ਵੀ ਸਰਕਾਰਾਂ ਜਿਹੜੀਆਂ ਹੈਗੀਆਂ ਕਰੀਮੀ ਲੇਅਰ ਦੀ ਹੱਦ ਨਿਸ਼ਚਿਤ ਨਹੀਂ ਕਰਦੀਆਂ ਉਹਦੇ ਨਾਲ ਹੁੰਦਾ ਕੀ ਹੈ ਉਹਦੇ ਨਾਲ ਜਿਹੜੇ ਅਮੀਰ ਲੋਕ ਨੇ AC ਕੈਟਾਗਰੀ ਦੇ ਵਿੱਚ ਉਹ ਭਾਵੇਂ ਆਈਪੀਐਸ ਲਾ ਲਓ ਪੀਸੀਐਸ ਲਾ ਲਓ ਹਾਂ ਇੱਥੋਂ ਤੱਕ ਕਿ ਜੇ ਆਪਾਂ ਫੋਰਥ ਕਲਾਸ ਵੀ ਕੋਈ ਮੁਲਾਜ਼ਮ ਭਰਤੀ ਹੋ ਜਾਂਦਾ ਉਹ ਗਰੀਬ ਨਹੀਂ ਰਹਿ ਜਾਂਦਾ ਉਸ ਤੋਂ ਗਰੀਬੀ ਹੋਰ ਥੱਲੇ ਆ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਭਾਵੇਂ ਰਾਖਵੇਂ ਕਰਨ ਦੀ ਹੋਵੇ ਭਾਵੇਂ ਹੋਰ ਕੋਈ ਕੈਟਾਗਰੀ ਨੂੰ ਜਿਹੜੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ ਉਹ ਸਹੂਲਤਾਂ ਇਕਨੋਮਿਕ بیس ਤੇ ਹੋਣੀਆਂ ਚਾਹੀਦੀਆਂ ਤੇ ਇਸ ਇਸੇ ਨੂੰ ਆਧਾਰ ਬਣਾ ਕੇ ਅਸੀਂ ਪਿੱਛੇ ਕੰਮ ਕਰਦੇ ਆ ਰਹੇ ਸੀ ਜਿਹੜੀ ਤੁਸੀਂ ਗੱਲ ਕਰਦੇ ਆ ਵੀ ਹੁਣ ਤੱਕ ਸੁਣਵਾਈ ਨਹੀਂ ਹੁੰਦੀ ਹੁਣ ਤੱਕ ਸੁਣਵਾਈ ਇਸ ਕਰਕੇ ਨਹੀਂ ਹੋਈ ਸਾਡੇ ਨਾਲ ਜ਼ਿਆਦਾਤਰ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਕੰਮ ਕਰਦੀਆਂ ਰਹੀਆਂ ਇਹ ਪਹਿਲੀ ਵਾਰੀ ਹੋਇਆ ਕਿ ਅਸੀਂ ਇੱਕ ਰਾਜਨੀਤਿਕ ਵਿੰਗ ਦਾ ਸੰਗਠਨ ਕੀਤਾ ਹੈ ਜਿਹੜਾ ਕਿ ਅਸੀਂ ਚੋਣਾਂ ਦੇ ਦੌਰਾਨ ਰਾਜਨੀਤਿਕ ਲੀਡਰਾਂ ਨੂੰ ਜਾਂ ਅਸੀਂ ਆਮ ਵਰਗ ਦੇ ਲੋਕਾਂ ਨੂੰ ਜਾਂ ਜਿਹੜੇ ਦੂਜੀ ਕੈਟਾਗਰੀ ਦੇ ਵਿੱਚ ਗਰੀਬ ਲੋਕ ਨੇ ਉਹਨਾਂ ਨੂੰ ਸचेਤ ਕਰ ਸਕੀਏ ਕਿ ਇਹ ਜਿਹੜਾ ਬੈਨੀਫਿਟ ਜਿਹੜਾ ਹੈਗਾ ਰਾਖਵੇਂਕਰ ਹੁੰਦਾ ਜਾਂ ਹੋਰ ਸਹੂਲਤਾਂ ਦਾ ਕੋਈ ਮੁਠੀ ਪਰ ਲੋਕ ਆ ਜਿਹੜੇ ਉਹ ਲੈ ਰਹੇ ਨੇ ਤੇ ਜਿਹੜੇ ਥੱਲੇ ਵਾਲੇ ਲੋਕ ਆ ਉਹ ਉੱਥੇ ਦੇ ਉੱਥੇ ਬੈਠੇ ਨੇ ਅੱਜ ਦੇਸ਼ ਨੂੰ ਆਜ਼ਾਦ ਹੋਇਆ ਦੇਖੋ 60 70 ਸਾਲ ਹੋ ਗਏ ਆ ਤੇ ਹਜੇ ਸਥਿਤੀ ਜਿਉਂ ਦੀ ਤਿਉਂ ਆ ਜਿਹੜੀ ਗਰੀਬੀ ਉੱਥੇ ਖੜੀ ਆ ਅਮੀਰ ਲੋਕ ਹੀ ਵਾਰ-ਵਾਰ ਜਿਹੜਾ ਇਹਦਾ ਲਾਭ ਲੈਂਦੇ ਰਹੇ ਆ ਤੇ ਇਸ ਵਾਰੀ ਅਸੀਂ ਇਹ ਰਾਜਨੀਤਿਕ ਵਿੰਗ ਦਾ ਇਸੇ ਕਰਕੇ ਗਠਨ ਕੀਤਾ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ ਸਾਨੂੰ ਚੋਣਾਂ ਦੌਰਾਨ ਮੁਲਾਜ਼ਮ ਹੋਣ ਕਰਕੇ ਚੁੱਪ ਕਰਨਾ ਪੈਂਦਾ ਸੀ ਤੇ ਹੁਣ ਅਸੀਂ ਇਹ ਰਾਜਨੀਤਿਕ ਵਿੰਗ ਦੇ ਵਿੱਚ ਪ੍ਰਾਈਵੇਟ ਲੋਕ ਲੈ ਤੇ ਸਾਡੇ ਚ ਸਰਪੰਚ ਸਾਹਿਬ ਮੁਹਾਲੀ ਤੋਂ ਆਏ ਨੇ ਤੇ ਇਹ ਅਸੀਂ ਇਸ ਕਰਕੇ ਹੁਣ ਇਹ ਲੋਕਾਂ ਨੂੰ ਨਾਲ ਲੈ ਕੇ ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ ਪ੍ਰੈਸ ਕਾਨਫਰੰਸਾਂ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਅਸੀਂ ਰਾਜਨੀਤਿਕ ਵਿੰਗ ਦਾ ਗਠਨ ਨਾਲ ਦੀ ਨਾਲ ਕਰਦੇ ਜਾਵਾਂਗੇ ਤਾਂ ਕਿ ਚੋਣਾਂ ਦੌਰਾਨ ਅਸੀਂ ਆਪਣੀ ਗੱਲ ਹੈ ਜਿਹੜੀ ਸਰਕਾਰ ਤੱਕ ਤੇ ਰਾਜਨੀਤਿਕ ਲੋਕਾਂ ਤੱਕ ਵੱਖ-ਵੱਖ ਪਾਰਟੀਆਂ ਤੱਕ ਤੁਸੀਂ ਦੇਖਿਆ ਹੋਣਾ ਕਿ ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਰਾਜਨੀਤਿਕ ਜਥੇਬੰਦੀਆਂ ਜਿੰਨੀਆਂ ਵੀ ਕੰਮ ਕਰਦੀਆਂ ਉਹਨਾਂ ਦੇ ਵਿੱਚ ਸਾਰੀਆਂ ਕੈਟਾਗਰੀ ਦੇ ਵਿੰਗ ਬਣਾਏ ਹੋਏ ਉਹਨਾਂ ਨੇ ਲੱਗ ਇਹ BC ਵਿੰਗ ਹੈ AC ਵਿੰਗ ਹੈ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਨਰਲ ਵਿੰਗ ਵੀ ਕਿਉਂ ਨਹੀਂ ਬਣਾਇਆ ਜਾ ਸਕਦੇ ਕੀ ਜਨਰਲ ਕੈਟਾਗਰੀ 'ਚ ਗਰੀਬ ਲੋਕ ਨਹੀਂ ਹੈਗੇ ਕਿਉਂਕਿ ਗਰੀਬੀ ਤਾਂ ਕਿਸੇ ਵੀ ਜਾਤ 'ਚ ਹੋ ਸਕਦੀ ਹੈ ਠੀਕ ਹੈ ਪੁਰਾਣੇ ਸਮੇਂ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਤੇ ਵੀ ਸੋਸ਼ਲ ਤੌਰ ਤੇ ਕਹਿੰਦੇ ਆ ਪਰ ਹੁਣ ਇਹ ਗੱਲ ਨਹੀਂ ਹੈਗੀ ਮੇਰੀ ਉਮਰ 60 ਸਾਲ ਦੀ ਹੋ ਗਈ ਹੈ ਮੈਂ ਤਾਂ ਆਪਣੀ ਜ਼ਿੰਦਗੀ ਚ ਕਦੇ ਮੇਰੇ ਨਾਲ ਦੋਸਤ ਮਿੱਤਰ ਵੀ ਰਹੇ ਨੇ ਉਹਨਾਂ ਕੈਟਾਗਰੀਆਂ ਦੇ ਸਾਰਿਆਂ ਨਾਲ ਬਹੁਤ ਵਧੀਆ ਮਿਲਬਰਤਨਾਂ ਰਹਿੰਦੇ ਆ ਉਹਨਾਂ ਦੇ ਵਿਆਹ ਕਰਜਾਂ ਜਾਂਦੇ ਆ ਉੱਥੇ ਬੈਠ ਕੇ ਉਹਨਾਂ ਦੇ ਨਾਲ ਛੱਕਦੇ ਆ ਐਦਾਂ ਦਾ ਕੁਝ ਨਹੀਂ ਰਿਹਾ ਹੁਣ ਤੇ ਇਹ ਜਿਹੜੀ ਗੱਲ ਹੈ ਹੁਣ ਆਰਥਿਕਤਾ ਤੇ ਆ ਕੇ ਨਿਭੜਨੀ ਚਾਹੀਦੀ ਹੈ ਲੱਗਦਾ ਨਹੀਂ ਕਿ ਜਾਤ ਪਾਤ ਨੂੰ ਖਤਮ ਕਰਨਾ ਚਾਹੀਦਾ ਹੈ ਕਿਉਂਕਿ ਹੁਣ ਦੇਸ਼ ਇਜਾਦ ਹੋਣ ਤੋਂ 50 ਸਾਲ ਹੋ ਗਏ ਕਿ ਜਾਤ ਪਾਤ ਤੇ ਅਸੀਂ ਦਿੰਦੇ ਹਾਂ ਬਿਲਕੁਲ ਸਰ ਬਿਲਕੁਲ ਜੇ ਆਪਾਂ ਸਹੂਲਤਾ ਜਾਤ ਦੇ ਆਧਾਰ ਤੇ ਦਿੰਦੇ ਰਹੇ ਫਿਰ ਖਤਮ ਕਿਵੇਂ ਹੋਊਗੀ ਰੋਲਾ ਤਾਂ ਇਸੇ ਗੱਲ ਦਾ ਜਦੋਂ ਤੁਸੀਂ ਇਕਨੌਮਿਕ ਵੇਸਤੇ ਆ ਗਿਆ ਅਸੀਂ ਬਰਾਬਰ ਆ ਜਾਣਾ ਉੱਠਣ ਦਾ ਮੌਕਾ ਥੱਲੇ ਵਾਲਿਆਂ ਨੂੰ ਉੱਪਰ ਮਿਲਣਾ ਸਮਾਨਤਾ ਵਾਲਾ ਸਮਾਜ ਸਿਰਜਿਆ ਜਾਣਾ ਕਾਰਨ ਇਹ ਫੋਰਮ ਦੀ ਗੱਲ ਕਰਦੇ ਆਪਾਂ ਵਿਦੇਸ਼ਾਂ ਦੇ ਬੱਚੇ ਸਾਡੇ ਜਾ ਰਹੇ ਉੱਥੇ ਕੋਈ ਜਾਤ ਪਾਤ ਨਹੀਂ ਸਭ ਇੱਕੋ ਬਰਾਬਰ ਜਲਦੇ ਆ ਕੋਈ ਕਿਸੇ ਕੈਟਾਗਰੀ ਕੋਈ ਨਹੀਂ ਇੱਥੇ ਨੂੰ ਦਿਖਿਆ ਜਾਂਦਾ ਲੰਧਨ 'ਚ ਇੱਥੇ ਵੀ ਇਹ ਚੀਜ਼ ਹੁੰਦੀ ਹੈ ਬਿਲਕੁਲ ਸਰ ਅਸੀਂ ਸਾਡੀ ਤਾਂ ਡਿਮਾਂਡ ਹੈ ਅਸੀਂ ਤਾਂ ਮੈਂ ਤਾਂ ਪਹਿਲਾਂ ਮੋਲ ਕੇ ਹਟਿਆ ਵੀ ਮਾਨਸਕੀ ਜਾ ਸਭਾ ਇੱਕ ਆਪਾਂ ਕਿਉਂਕਿ ਅਸੀਂ ਤੇ ਗੱਲ ਨੂੰ ਮੰਨਦੇ ਨਹੀਂ ਕਾਨੂੰਨ ਦੇ ਵਿੱਚ ਹੁਣ ਤੁਸੀਂ ਗੱਲ ਕਰੀਏ ਜੇ ਆਪਣੇ ਪਹਿਲਾਂ ਕਰਦੇ ਹੁੰਦੇ ਤੇ ਵੀ ਵਿਆਹ ਨਹੀਂ ਹੁੰਦੇ ਹੈਗੇ ਹੁਣ ਵਿਆਹ ਬਹੁਤ ਹੋ ਰਹੇ ਨੇ ਤੇ ਇਹ ਤੋਂ ਆਪਾਂ ਕਿਵੇਂ ਮੁਨਕਰ ਹੋ ਸਕਦੇ ਹਾਂ ਵੀ ਸਾਡਾ ਇੱਕ ਦੂਜੇ ਦੇ ਨਾਲ ਨਿਰਤਾ ਨਹੀਂ ਹੈਗੀ ਸਾਡੀ ਭਾਈਚਾਰਕ ਸਾਂਝ ਹੈ ਉਹਨਾਂ ਲੋਕਾਂ ਦੇ ਨਾਲ ਪਰ ਜਿਹੜੀ ਨੀਤੀ ਦੀ ਲੜਾਈ ਹੈ ਉਹ ਅਸੀਂ ਸਰਕਾਰਾਂ ਤੱਕ ਜਰੂਰ ਮੰਗ ਕਰਦੇ ਰਹਾਂਗੇ ਤੇ ਹੁਣ ਇਹ ਜਿਹੜਾ ਸਮਾਂ ਸਾਡਾ ਆ ਗਿਆ ਇਹ ਇਹੀ ਹੈ ਵੀ ਅਸੀਂ ਇਹ ਜਦੋਂ ਤੱਕ ਪੰਜਾਬ ਦੀ ਇਲੈਕਸ਼ਨ ਹੈ ਉਦੋਂ ਤੱਕ ਪੂਰੇ ਪੰਜਾਬ ਦੇ ਵਿੱਚ ਵੱਡੇ ਵੱਡੇ ਅਸੀਂ ਫਲੈਕਸ ਜਿਹੜੇ ਹੈਗੇ ਆ ਆਪਣੀਆਂ ਮੰਗਾਂ ਸੰਬੰਧੀ ਕਿਉਂਕਿ ਦੇਖੋ ਕਮਿਸ਼ਨ ਚਰਨਜੀਤ ਸਰਕਾਰ ਬਣਾ ਕੇ ਚਲੇਗੀ ਉਹਦਾ ਚੇਅਰਮੈਨ ਵੀ ਲਾਤਾ ਨਵਜੋਤ ਦਈਆ ਜੀ ਨੂੰ ਉਸ ਤੋਂ ਬਾਅਦ 2 ਸਾਲ ਦਾ ਸਮਾਂ ਬੀਤ ਗਿਆ ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਨੂੰ ਦੱਸੋ ਤਾਂ ਸੀ ਵੀ ਉਹਦਾ ਚੇਅਰਮੈਨ ਕਿਉਂ ਨਹੀਂ ਲਾਇਆ ਜਾ ਰਿਹਾ ਅਸੀਂ ਬਾਜਵਾ ਸਾਹਿਬ ਦੇ ਧੰਨਵਾਦੀਆਂ ਵੀ ਅਸੀਂ ਉਹਨਾਂ ਨੂੰ ਮਿਲਿਆ ਇੱਕ ਦਿਨ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਜੀ ਨੇ ਇਹ ਕੁਐਸਚਨ ਰੇਜ ਕੀਤਾ ਵੀ ਤੁਸੀਂ ਇਹਦਾ ਜਨਰਲ ਕੈਟਾਗਰੀ ਦਾ ਕਮਿਸ਼ਨ ਕਿਉਂ ਨਹੀਂ ਲਾ ਰਹੇ ਇੱਥੋਂ ਤੱਕ ਕਿ ਚੇਅਰਮੈਨ ਤਾਂ ਵੱਖਰੀ ਗੱਲ ਹੈ ਕਿ ਅਮਲਾ ਫੈਲਾ ਜਿਹੜਾ ਦਫਤਰੀ ਅਮਲਾ ਦੇਣਾ ਸੀ ਉਹ ਵੀ ਹਜੇ ਜਦ ਕੇ ਦੋ ਮੈਂਬਰ ਹਜੇ ਵੀ ਉਹਦੇ ਹੈਗੇ ਨੇ ਉਹਨਾਂ ਨੂੰ ਕਿਤੇ ਬੈਠਣ ਨੂੰ ਜਗ੍ਹਾ ਨਹੀਂ ਆਪਣੇ ਘਰ ਬੈਠੇ ਨੇ ਹੈ ਜੁੜੇ ਜਿੱਥੇ ਨਹੀਂ ਹੈ ਜਗਤਵਿੰਦਰ ਕੋਟਲੀ ਹਾਂ ਉਹਨਾਂ ਨੂੰ ਸੀਐਮ ਸਾਹਿਬ ਨੇ ਕਿੱਦਾਂ ਦੇ ਆਪਸ਼ਾਤ ਗਏ ਹਾਂ ਬਿਲਕੁਲ ਅਸੀਂ ਉਸ ਗੱਲ ਦਾ ਵਿਰੋਧ ਕਰਦੇ ਹਾਂ ਸਰ ਹਾਂ ਅਸੀਂ ਬਿਲਕੁਲ ਸਰ ਉਸ ਗੱਲ ਦਾ ਵਿਰੋਧ ਕਰਦੇ ਹਾਂ ਤੇ ਅਸੀਂ ਕੀਤਾ ਵੀ ਜਿਹੜਾ ਇਹ ਜਾਤੀ ਤੌਰ ਤੇ ਬਿਲਕੁਲ ਕਿਸੇ ਦੇ ਨਾਲ ਇਹ ਗੱਲ ਜਿਹੜੀ ਹੈਗੀ ਹੈ ਵਿਤਕਰਾ ਨਹੀਂ ਹੋਣਾ ਚਾਹੀਦਾ ਨਾ ਅਸੀਂ ਕਰਦੇ ਆਂ ਤੇ ਨਾ ਪਿਛਲੇ ਸਮੇਂ ਵਿੱਚ ਸਾਡੇ ਵੱਲੋਂ ਕਿਸੇ ਵੱਲੋਂ ਜਿਹੜੇ ਵੀ ਜਥੇਬੰਦੀ ਚ ਅਸੀਂ ਕੰਮ ਕਰਦੇ ਆਂ ਕਿਤੇ ਨਹੀਂ ਹੋਇਆ ਤੇ ਉਹ ਸਾਥੀ ਕਰਦੇ ਨਹੀਂ ਪਰ ਤੁਸੀਂ ਕਰਦੇ ਵੀ ਨਹੀਂ ਨਾ ਉਹ ਹੀ ਬਿਲਕੁਲ ਕਰਦੇ ਆਂ ਜੀ ਹਾਂ ਬਿਲਕੁਲ ਸਾਡੇ ਅਸੀਂ ਤੁਹਾਨੂੰ ਆਪਣੇ ਸਟੇਟਮੈਂਟ ਦੇ ਦਿੰਦੇ ਹਾਂ ਕਿ ਅਸੀਂ ਉਹਨਾਂ ਦਾ ਵਿਰੋਧ ਨਹੀਂ ਨਹੀਂ ਬਿਲਕੁਲ ਨਹੀਂ ਸਾਡੇ ਕੋਲ ਪੁਰਾਣਾ ਰਿਕਾਰਡ ਹੈਗਾ ਉਹ ਅਸੀਂ ਤੁਹਾਨੂੰ ਹੁਣ ਇਸ ਟਾਈਮ ਸਾਡੇ ਕੋਲ ਮੌਜੂਦ ਨਹੀਂ ਆਏਗਾ ਅਸੀਂ ਉਸ ਗੱਲ ਦਾ ਵਿਰੋਧ ਕਰਦੇ ਆਂ ਜਿੱਥੇ ਜਾਤੀ ਤੌਰ ਤੇ ਪੱਖਪਾਤ ਹੁੰਦਾ ਬਿਲਕੁਲ ਖੜਦੇ ਆ ਤੁਸੀਂ ਇੱਥੇ ਤੇ ਸਾਨੂੰ ਮੌਕਾ ਦਿਓਗੇ ਤੇ ਅਸੀਂ ਆ ਕੇ ਖੜਾਂਗੇ ਜਿੱਤ ਕਰਕੇ ਪੱਖਪਾਤ ਕਰਕੇ ਕੀ ਕਰਦੇ ਮਾਂ ਤੇ ਨਾਲੋਂ ਹੁੰਦੇ ਕਰਕੇ ਘੁਮਾਇਆ ਜਾਂਦਾ ਉਹਨੂੰ ਕੋਈ ਵੀ ਜੱਥੇ ਵੰਦੀ ਨਹੀਂ ਨਹੀਂ ਉਹ ਉੱਥੇ ਦੇਖੋ ਉੱਥੇ ਜਾਤ ਉੱਥੇ ਜਾਤ ਵਾਲੀ ਗੱਲ ਹੈ ਹੀ ਨਹੀਂ ਜਿਹੜੇ ਡੰਗਾ ਕਰਕੇ ਕਮਾਉਣਾ ਚਾਹੇ ਉਹ ਜਰਨਲ ਕੈਟਾਗਰੀ ਦੀ ਹੋਵੇ ਚਾਹੇ ਜੱਟਾਂ ਦੀ ਹੋਵੇ ਚਾਹੇ ਬਰਾਮਣਾਂ ਦੀ ਹੋਵੇ ਉਹ ਤਾਂ ਵੈਸੇ ਹੀ ਅਸੀਂ ਵਿਰੋਧ ਕਰਾਂਗੇ ਉਹ ਕਿਸੇ ਵੀ ਜਾਤੀ ਦੀ ਆ ਉੱਥੇ ਜਾਤੀ ਵਾਲੀ ਗੱਲ ਹੀ ਹੈ ਨਹੀਂ ਕਿਉਂਕਿ ਉਹ ਦੋਨੇ ਸੇਮ ਜਾਤੀ ਦੇ ਆ ਤੁਸੀਂ ਸਾਰਿਆਂ ਨੇ ਖਬਰਾਂ ਸੁਣੀਆਂ ਹੋਣੀਆਂ ਇੱਕੋ ਜਾਤੀ ਆ ਉਹਨਾਂ ਦੀ ਜਾਤੀ ਵਾਲੀ ਉੱਥੇ ਗੱਲ ਨਹੀਂ ਵੈਸੇ ਇਨਸਾਨ ਤੌਰ ਤੇ ਨੰਗਾ ਕਰਕੇ ਕਮਾਉਣਾ ਲੇਡੀ ਦੀ ਸਤਿਕਾਰ ਆਪਣੇ ਤਾਂ ਗੁਰਨਾਨਕ ਦੇਵ ਜੀ ਨੇ ਕਿੰਨਾ ਮਾਨਸਕਾਰ ਦਿੱਤਾ ਠੀਕ ਹੈ ਨਾ ਸਭ ਤੋਂ ਇਸਤਰੀ ਜਾਤੀ ਨੂੰ ਉ ਅਪਾ ਪ੍ਰਦੇਸ਼ ਉਹਨਾਂ ਦੀਆਂ ਉਹਨਾਂ ਨੇ ਕਹੀ ਇਹ ਗੱਲ ਵੀ ਰਾਜੇ ਮਹਾਰਾਜ ਜਿਹੜੇ ਹੈਗੇ ਆ ਇਹ ਇਸਤਰੀ ਨੂੰ ਸਤਕਾਰ ਕਿੰਨਾ ਆਪਣੇ ਧਰਮ ਦੇ ਵਿੱਚ ਮਿਲਿਆ ਸੋ ਇਹ ਇਹ ਗੱਲ ਤਾਂ ਨਹੀਂ ਹੈਗੀ ਜਿਹੜੀ ਹੈਗੀ ਆ ਅਸੀਂ ਸਾਰਿਆਂ ਦਾ ਸਤਕਾਰ ਕਰਦੇ ਆ ਤੇ ਬਾਕੀ ਸਿੰਗਲਾ ਸਾਹਿਬ ਜੀ ਕੁਝ ਮੇਰਾ ਖਿਆਲ ਕਹਿਣਾ ਚਾਹੁੰਦੇ ਕੀ ਹੁਣ ਐਕਚੁਅਲੀ ਹੋਏਗਾ ਜੇ ਤਾਂ ਐਕਚੁਅਲੀ ਐਕਚੁਅਲੀ ਜਿਹੜੀ ਕਾਨਫਰੰਸ ਹੋ ਰਹੀ ਆ ਇੱਕ ਬਹੁਤ ਅੱਛਾ ਸਟੈਪ ਆ ਆਮ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ ਇਹ ਜਨਰਲ ਵਰਗ ਦੇ ਜਿਹੜੇ ਵੀ ਜੋ ਆਪਾਂ ਯੂਨੀਟੀ ਆਰਗੇਨਾਈਜ਼ ਕੀਤੀ ਆ ਇਹ ਸਾਰੇ ਸਮੁੱਚੇ ਲੋਕਾਂ ਲਈ ਜਸਟਿਸ ਦੀ ਗੱਲ ਕਰਦੀ ਆ ਕੋਈ ਆਪਣਾ ਇਕੱਲਾ ਜਸਟਿਸ ਨਹੀਂ ਗੱਲ ਕਰਦੀ ਦੂਜੇ ਲੋਕਾਂ ਦਾ ਵੀ ਗੱਲ ਕਰਦੀ ਆ देयर ਆ ਬਹੁਤ ਸਾਰੀਆਂ ਐਗਜ਼ਾਮਪਲਸ ਆ ਇੱਥੇ ਸੋਸਾਇਟੀ ਦੇ ਵਿੱਚ ਇੱਕ ਬਿੱਡੋ ਸੀ ਲਲਵਾਨ ਪਿੰਡ ਦੀ ਜਿਹਨੂੰ ਮੈਂ ਲੈ ਕੇ ਗਿਆ ਤੇ ਬਿੱਡੋ ਆ ਉਹ ਵੀ ਛੰਨ ਪਈਓ ਆ ਤੇ ਮੈਂ ਨਾਲ ਕਹਾਂ ਪਏ ਐਨਐਫਐਸਏ ਨੈਸ਼ਨਲ ਫੈਮਿਲੀ ਬੈਨੀਫਿਟ ਸਕੀਮ ਉਹਦੇ ਵਿੱਚ ਮਿਲਦਾ 10000 ਰੁਪਇਆ 20000 ਰੁਪਇਆ ਤੱਕ ਮਿਲਦਾ ਉਹ 20000 ਹੋ ਗਿਆ ਮੈਂ ਉਹ ਡਿਪਟੀ ਕਮਿਸ਼ਨਰ ਕੋਲ ਐਪਲੀਕੇਸ਼ਨ ਲੈ ਕੇ ਆ ਉਹ ਕਹਿੰਦੇ ਵੀ ਇਹਨਾਂ ਨੂੰ ਇਹ ਬੇਨਿਫਿਟ ਨਹੀਂ ਮਿਲ ਸਕਦਾ ਕਿਉਂਕਿ ਇਹ ਜਨਰਲ ਕੈਟਾਗਰੀ ਤੇ ਉਹ ਬੇਨਿਫਿਟ ਦੂਸਰੇ ਲੋਕਾਂ ਲਈ ਆ ਅਸੀਂ ਇਹ ਚਾਹਦੇ ਆ ਵੈਸੇ ਚਾਹੇ ABC ਕੋਈ ਹੋਵੇ ਡਿਸਕ੍ਰਿਮੀਨੇਸ਼ਨ ਆ ਉਹ ਕਿਸੇ ਨਾਲ ਭੇਦਭਾਵ ਨਹੀਂ ਹੋਣਾ ਚਾਹੀਦਾ ਕੌਨਸਟਿਟਿਊਸ਼ਨ ਆ ਭਾਰਤ ਦਾ ਆਰਟੀਕਲ 15 ਆ ਦੈਟ ਆਰਟੀਕਲ ਇਜ਼ ਅ ਵੈਰੀ ਗੁੱਡ ਇਹਨਾਂ ਉਹ ਆਪ ਵੀ ਕਹਿ ਰਹੇ ਆ ਆਰਟੀਕਲ ਕਹਿ ਰਿਹਾ ਪਰ ਸਰਕਾਰਾਂ ਨੇ ਹਰੇਕ ਤਰੀਕੇ ਦਾ ਭੇਦਭਾਵ ਰੁਕਣਾ ਹੁੰਦਾ ਜਾਤੀ ਦੇ ਨਾਮ ਤੇ ਜਾ ਜਿਹੜਾ ਪਦਾਇਸ਼ ਦੇ ਨਾਮ ਤੇ ਮਤਲਬ ਕੋਈ ਜੰਮੂ ਤੋਂ ਆ ਕੋਈ ਕਿਤੇੋਂ ਆ ਕੋ ਖਿਤੇੋਂ ਆ ਸੰਵਿਧਾਨ ਇਹ ਸਾਨੂੰ ਰਾਈਟਸ ਹੁੰਦਾ ਕਿ ਕਿਸੇ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ ਹੁਣ ਜਨਰਲ ਵਰਗ ਦੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਜਿਹੜੇ ਕਿ ਬਹੁਤ ਗਰੀਬ ਆ ਸਾਡੇ ਪਿੰਡ ਦੀ ਆਪਣੇ ਉਦਾਹਰਣ ਆ ਉਹ ਲੋਕ ਭਾਂਡੇ ਮਾਰ ਕੇ ਬਿਆਹ ਕਰਦੇ ਇੱਕ ਦੂਜੇ ਦੇ ਘਰਾਂ ਵਿੱਚ ਚਲੋ ਵਰਕੇ ਤੋਂ ਵਰਸ਼ ਵਰਸ਼ ਆਪਾਂ ਕੰਮ ਦੀ ਰਿਸਪੈਕਟ ਕਰਦੇ ਆ ਪਰ ਕਾਰਨ ਆ ਕਿ ਜੇ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਆ ਚਾਹੇ ਉਹ ਕੋਈ ਵੀ ਵਿਅਕਤੀ ਆ ਉਹ ਨਹੀਂ ਹੋਣੀ ਚਾਹੀਦੀ ਉਹਨਾਂ ਐਮ ਐਲ ਏ ਐਮ ਪੀ ਆ ਉੱਥੇ ਵੀ ਤੁਸੀਂ ਦੇਖੋ ਜਿਹੜੀਆਂ ਉਹਨਾਂ ਦੀਆਂ ਸਿਕਿਉਰਿਟੀਆਂ ਆ ਜਿਹੜੀ ਫੀਸ ਹੈ ਸਿਕਿਉਰਿਟੀ ਉਹ ਵੀ 50 ਜਿਹੜੀ ਐਸ ਸੀ ਦੀ ਆ ਉਹ ਘਟਿਆ ਜਿਹੜਾ ਜਨਰਲ ਜੇ ਕੋ ਕੈਂਡੀਡੇਟ ਚੋਣ ਲੜਦਾ ਉਹਦੀ ਸਿਕਿਉਰਿਟੀ ਪੂਰੀ ਆ 25000 ਐਮ ਐਮ ਪੀ ਦੀ ਤੇ ਦੂਜੇ ਦੀ ਆ ਸਿਕਿਉਰਿਟੀ ਘਟਿਆ ਤੇ ਮੈਂ ਪਿਛਲੀ ਵਾਰ ਵੀ ਪੇਪਰ ਬਾਬਾ ਭਰੀ ਸੀਗੇ ਐਜੇ ਜਨਰਲ ਕਰਕੇ ਇਹ ਪਰ ਉਹਨਾਂ ਨੇ ਰਿਜੈਕਟ ਕਰ ਦਿੱਤੇ ਇਸ ਕਰਕੇ ਸਰਟੀਫੀਕੇਟ ਨਹੀਂ ਪ੍ਰੋਡਿਊਸ ਕਰ ਸਕੇ ਇਹ ਡਿਸਕ੍ਰਿਮੀਨੇਸ਼ਨ ਸੋਸਾਇਟੀ ਦੇ ਵਿੱਚ ਹੋ ਰਹੀ ਆ ਉਹਦੇ ਆਪਾਂ ਸਾਰੇ ਹੀ ਉਹਦੇ ਪ੍ਰਭਾਵ ਥੱਲੇ ਆਨੇ ਆ ਲੇਕਿਨ ਉਹ ਡਿਸਕ੍ਰਿਮੀਨੇਸ਼ਨ ਕਨਸਟੀਟਿਊਸ਼ਨਲ ਲਾਅ ਨਹੀਂ ਕਰਦਾ ਕਿ ਸਰਕਾਰਾਂ ਸੰਵਿਧਾਨ ਨੂੰ ਲਾਗੂ ਨਹੀਂ ਕਰ ਰਹੀਆਂ ਮੇਨ ਗੱਲ ਇਹ ਠੀਕ ਹੈ ਠੀਕ ਹੈ